ਸ਼ੁਰੂਆਤ ਦੇ ਵਿੱਚ ਗੱਲ ਕਰਾਂਗੇ ਉਸ ਮਾਮਲੇ ਦੀ ਜਿਹੜਾ ਕੱਲ੍ਹ ਬਹੁਤ ਜ਼ਿਆਦਾ ਚਰਚਿਤ ਰਿਹਾ ਤੇ ਉਸ ਤੋਂ ਵੀ ਜ਼ਿਆਦਾ ਚਰਚਾ ਹੋਈ ਉਹਦੀ ਰਾਤ ਦੇ ਹਨੇਰੇ 'ਚ। ਮਾਮਲਾ ਸੀ ਗੁਰਪ੍ਰੀਤ ਸੇਖੋਂ ਨੂੰ ਫੜਨ ਦਾ, ਗ੍ਰਿਫਤਾਰ ਕਰਨ ਦਾ। ਦੇਰ ਸ਼ਾਮ ਤੱਕ ਬਾਜੀ ਬਿਲਕੁਲ ਪਲਟ ਗਈ। ਸਰਕਾਰ ਨੇ, ਪ੍ਰਸ਼ਾਸਨ ਨੇ ਜਿਸ ਤਰ੍ਹਾਂ ਗੁਰਪ੍ਰੀਤ ਸੇਖੋਂ ਨੂੰ ਅਰੈਸਟ ਕੀਤਾ, ਫਿਰ ਉਸ ਤੋਂ ਬਾਅਦ ਹਾਈ ਕੋਰਟ 'ਚ ਜਿਸ ਤਰ੍ਹਾਂ ਸੁਣਵਾਈ ਹੋਈ, ਹੁਕਮ ਹੋਇਆ ਕਿ ਰਿਹਾ ਕਰ ਦਿੱਤਾ ਜਾਵੇ, ਪਰ ਜਿਹੜੀਆਂ ਇਸ ਦਰਮਿਆਨ ਟਿੱਪਣੀਆਂ ਹੋਈਆਂ, ਜਿਨ੍ਹਾਂ ਚੀਜ਼ਾਂ ਤੇ ਹਾਈ ਕੋਰਟ ਦਾ ਧਿਆਨ ਗਿਆ, ਮੇਰੇ ਖਿਆਲ ਦੇ ਨਾਲ ਸਰਕਾਰ ਦੀ ਇਹ ਇੱਕ ਹੋਰ ਫਜ਼ੀਹਤ ਹੈ। ਵੈਸੇ ਤੇ ਕੋਈ ਹਫ਼ਤਾ ਸੁੱਕਾ ਨਹੀਂ ਜਾਂਦਾ ਜਦੋਂ ਕਾਨੂੰਨੀ ਨੁਕਤੇ ਨਿਗਾਹ ਤੋਂ ਵੇਖੀਏ ਕਿ ਇਸ ਸਰਕਾਰ ਨੂੰ ਕਿਸੇ ਵੱਡੀ ਅਦਾਲਤ ਦੇ ਵਿੱਚੋਂ ਝਾੜ ਫਿਟਕਾਰ ਨਾ ਪੈਂਦੀ ਹੋਵੇ। ਅੱਛਾ, ਉੱਥੇ ਜਦੋਂ ਸੁਣਵਾਈ ਹੋਈ ਤਾਂ ਸੁਣਵਾਈ ਦੇ ਦੌਰਾਨ ਜੋ ਗੁਰਪ੍ਰੀਤ ਸੇਖੋਂ ਦੀ ਮਦਰ ਸੀ ਕੁਲਬੀਰ ਕੌਰ ਸੇਖੋਂ, ਉਹ ਜਾ ਕੇ ਪਟੀਸ਼ਨ ਕਰਤਾ ਬਣਦੇ ਨੇ। ਜਦੋਂ ਚੈਲੰਜ ਕੀਤਾ ਗਿਆ ਕਿ ਇਹ ਗ੍ਰਿਫਤਾਰੀ ਕਾਨੂੰਨੀ ਸਿਧਾਂਤ ਅਨੁਸਾਰ ਠੀਕ ਹੀ ਨਹੀਂ ਹੈ ਕਿ ਬਈ ਬੀਐਨਐਸ ਦੀ ਧਾਰਾ ਇੱਕ ਸੌ ਛੱਬੀ, ਇੱਕ ਸੌ ਸੱਤਰ ਲਾ ਕੇ ਕਲੰਦਰਾ ਦਰਜ ਕਰਕੇ ਬਗੈਰ ਕੋਈ ਕਾਨੂੰਨੀ ਪ੍ਰਕਿਰਿਆ ਪਾਲਣ ਕੀਤੇ ਗੁਰਪ੍ਰੀਤ ਸੇਖੋਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ ਔਰ ਜੇਲ੍ਹ ਭੇਜਣ ਦੀ ਮਿਆਦ ਹੈ ਜਿਹੜੀ, ਉਹ ਵੀ ਉਦੋਂ ਤੱਕ ਰੱਖ ਦਿੱਤੀ ਜਾਂਦੀ ਹੈ ਕਿ ਜਦੋਂ ਨੂੰ ਇਲੈਕਸ਼ਨ ਓਵਰ ਹੋ ਜਾਏਗਾ। ਮਤਲਬ ਸਾਫ਼ ਆ ਕਿ ਬਈ ਜਦੋਂ ਨੂੰ ਵੋਟਾਂ ਪੈ ਜਾਣਗੀਆਂ, ਜਦੋਂ ਸਾਰਾ ਕੁਝ ਹੋ ਜਾਏਗਾ, ਕਿ ਅਠਾਰਾਂ ਦਸੰਬਰ ਤੱਕ ਇਹ ਉਦੋਂ ਤੀਕਰ ਗੁਰਪ੍ਰੀਤ ਸੇਖੋਂ ਨਿਆਂਇਕ ਹਿਰਾਸਤ ਭਾਵ ਜੁਡੀਸ਼ੀਅਲ ਕਸਟਡੀ 'ਚ ਰਹੇਗਾ। ਫਿਰ ਜਦੋਂ ਸਾਰਾ ਕੁਝ ਦੇਖਿਆ, ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਪੁੱਛਿਆ ਕਿ ਭਾਈ ਇਹ ਤੁਸੀਂ ਕੀ ਕੀਤਾ? ਤੇ ਇਹਨਾਂ ਦਾ ਜਵਾਬ ਸੀਗਾ ਜੀ ਕਿ ਵਿਰੋਧੀ ਧਿਰ ਨੇ ਕੋਈ ਜ਼ਮਾਨਤੀ ਬੌਂਡ ਨਹੀਂ ਪੇਸ਼ ਕੀਤਾ। ਅਦਾਲਤ ਨੂੰ ਐਸਡੀਐਮ ਸਾਹਿਬ ਜਾ ਕੇ ਆਪ ਦੱਸਦੇ ਆ, ਕਿਉਂਕਿ ਇਹਦੇ ਵਿੱਚ ਐਸਡੀਐਮ ਹੁੰਦਾ ਹੈ ਨਾ ਜੀ ਜਵਾਬ ਦੇਣ ਵਾਲਾ, ਯਾਨੀ ਐਸਡੀਐਮ ਦੇ ਹਵਾਲੇ ਨਾਲ ਜੋ ਜਵਾਬ ਦਿੱਤਾ ਗਿਆ ਕਿ ਜੀ ਇਹਨਾਂ ਨੇ ਜ਼ਮਾਨਤੀ ਬੌਂਡ ਹੀ ਨਹੀਂ ਪੇਸ਼ ਕੀਤਾ। ਜਦ ਕਿ ਦੂਜੇ ਪਾਸੇ ਦੂਜੇ ਪਾਸੇ ਇਹ ਆਰਗੂਮੈਂਟ ਸੀਗਾ ਕਿ ਬਈ ਵਕੀਲ ਦਫ਼ਤਰ ਦੇ ਬਾਹਰ ਖਲੋਤੇ ਸਨ ਪਰ ਉਹਨਾਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਗਿਆ। ਹੁਣ ਕੀ ਸਮਝੇ ਤੁਸੀਂ? ਮਤਲਬ ਕਿ ਇਸ ਸਾਰੇ ਪ੍ਰਕਰਨ ਦੇ ਵਿੱਚ ਆਰਗੂਮੈਂਟ ਨੂੰ ਸਮਝੋ ਕਿ ਜੀ ਇਹਨਾਂ ਨੇ ਜ਼ਮਾਨਤੀ, ਹੁਣ ਦੇਖੋ ਸੱਤ ਇਕਵੰਜਾ ਵੈਸੇ ਤੇ ਇਹਦੇ ਵਿੱਚ ਬਦਲ ਦਿੱਤਾ ਨਾ, ਹੁਣ ਇੱਕ ਸੌ ਛੱਬੀ ਤੇ ਕਰ ਦਿੱਤਾ ਇੱਕ ਸੌ ਸੱਤਰ। ਹੁੰਦਾ ਕੀ ਆ ਕਿ ਕਲੰਦਰਾ ਦਰਜ ਕਰਨ ਉਪਰੰਤ ਜਦੋਂ ਐਸ ਡੀ ਐਮ ਕੋਲ ਲਿਜਾਇਆ ਜਾਂਦਾ ਕਿਸੇ ਵੀ ਵਿਅਕਤੀ ਨੂੰ, ਤਾਂ ਤੁਰੰਤ ਜ਼ਮਾਨਤ ਯਾਨੀ ਬੇਲ ਬੌਂਡ ਭਰ ਕੇ ਤੇ ਘਰੇ ਜਾ ਸਕਦਾ, ਕੋਈ ਵੱਡੀ ਗੱਲ ਨਹੀਂ ਹੁੰਦੀ। ਪਰ ਮੈਂ ਕੱਲ੍ਹ ਵੀ ਇੱਕ ਰਾਜਨੀਤਿਕ ਇਸੇ ਤਰ੍ਹਾਂ ਮਸਲੇ ਦਾ ਤੁਹਾਨੂੰ ਹਵਾਲਾ ਦਿੱਤਾ ਸੀ ਕਿ ਸਭ ਕੁਝ ਹੋ ਸਕਦਾ ਹੈ। ਯਾਦ ਕਰੋ, ਕੱਲ੍ਹ ਦੇ ਪ੍ਰੋਗਰਾਮ 'ਚ ਮੈਂ ਆਈ ਵਰਲਡ ਦੀ ਆਡੀਅੰਸ ਨੂੰ ਦੱਸਿਆ ਸੀ, ਵੈਸਾ ਹੀ ਹੋਇਆ ਨਾ ਕਿ ਅਠਾਰਾਂ ਤਰੀਕ ਤੱਕ ਜੀ ਨਿਆਂਇਕ ਹਿਰਾਸਤ ਦੇ ਵਿੱਚ ਜਾਏਗਾ ਗੁਰਪ੍ਰੀਤ ਸੇਖੋਂ। ਜਦੋਂ ਕੋਰਟ ਨੇ ਪੁੱਛਿਆ ਕਿ ਕਿਉਂ ਭਾਈ ਜ਼ਮਾਨਤ ਕਿਉਂ ਨਹੀਂ ਲਈ ਤੁਸੀਂ, ਤੁਸੀਂ ਜ਼ਮਾਨਤ ਲੈ ਸਕਦੇ ਹੋ, ਤਾਂ ਐਸ ਡੀ ਐਮ ਸਾਹਿਬ ਕਹਿੰਦੇ ਕਿ ਜੀ ਸਾਡੇ ਕੋਲ ਆਇਆ ਹੀ ਨਹੀਂ, ਬੇਲ ਬੌਂਡ ਹੀ ਨਹੀਂ ਆਇਆ। ਤੇ ਉਹ ਕਹਿੰਦੇ ਕਿ ਸਾਨੂੰ ਅੰਦਰ ਵੜਨ ਦਿਓਗੇ ਦਫ਼ਤਰ ਦੇ ਵਿੱਚ ਜਾਂ ਕੋਰਟ ਦੇ ਵਿੱਚ, ਅਸੀਂ ਜਾਵਾਂਗੇ ਤੇ ਬੇਲ ਬੌਂਡ ਭਰਾਂਗੇ। ਹੁਣ ਚਲਾ ਕੇ ਤੇ ਸੁੱਟਣੋਂ ਰਹੇ ਵੀ ਚਲਾ ਕੇ ਚਲਾਵਾਂ ਮਾਰ ਦਈਏ ਬੇਲ ਬੌਂਡ। ਤਾਂ ਹਾਈ ਕੋਰਟ ਨੇ ਇਹ ਮੰਨਿਆ ਫਿਰ ਕਿ ਜ਼ਮਾਨਤੀ ਅਪਰਾਧ 'ਚ ਬਿਨਾਂ ਜ਼ਮਾਨਤ ਬੌਂਡ ਪੇਸ਼ ਕਰਨ ਦਾ ਮੌਕਾ ਦਿੱਤੇ ਗ੍ਰਿਫਤਾਰੀ ਜਿਹੜੀ ਹੈ ਕਾਨੂੰਨ ਦੇ ਬੁਨਿਆਦੀ ਸਿਧਾਂਤ ਦੇ ਉਲਟ ਹੈ, ਇਹ ਟਿੱਪਣੀ ਹੈ। ਤੇ ਨਾਲ ਤਾਕੀਦ ਹੋਈ, ਨਾਲ ਹਦਾਇਤ ਹੋਈ ਕਿ ਗੁਰਪ੍ਰੀਤ ਸੇਖੋਂ ਨੂੰ ਬੇਲ ਬੌਂਡ ਦੇ ਜ਼ਰੀਏ ਬਈ ਤੁਰੰਤ ਰਿਹਾ ਕੀਤਾ ਜਾਵੇ। ਹੁਣ ਆ ਜਾਈਏ ਆਪਾਂ ਇੱਕ ਦੋ ਗੱਲਾਂ ਤੇ। ਪਹਿਲੀ ਗੱਲ ਕਿ ਜੋ ਕਿਹਾ ਗਿਆ ਕਿ ਕਿਸੇ ਦੀ ਸ਼ਿਕਾਇਤ ਉੱਪਰ, ਜੇ ਕਿਸੇ ਦੀ ਸ਼ਿਕਾਇਤ ਉੱਪਰ ਇੱਕ ਨਾਰਮਲ ਗ੍ਰਿਫਤਾਰੀ ਹੁੰਦੀ ਹੋ ਜਾਂਦੀ ਆ, ਸੱਤ ਇਕਵੰਜਾ ਪਿੰਡਾਂ 'ਚ ਹੁੰਦੀਆਂ ਨੇ, ਪਹਿਲਾਂ ਵੀ ਹੁੰਦੀਆਂ ਆਈਆਂ ਤੇ ਸ਼ਾਇਦ ਹੁੰਦੀਆਂ ਵੀ ਰਹਿਣਗੀਆਂ। ਫਰਜ਼ ਕਰੋ ਕਿ ਇੱਕ ਨਾਰਮਲ ਸੱਤ ਇਕਵੰਜਾ ਦਾ ਮਾਮਲਾ ਹੋਵੇ ਤਾਂ ਫਿਰ ਉਹਦੇ ਵਿੱਚ ਤੇ ਇੱਕ ਨਾਰਮਲ ਪ੍ਰੋਸੈਸ ਦੇ ਤਹਿਤ ਕੋਈ ਵੀ ਜ਼ਮਾਨਤ ਦਾਤਾ ਉਹ ਜ਼ਮਾਨਤ ਪ੍ਰਦਾਨ ਕਰ ਸਕਦਾ ਹੈ ਤੇ ਜ਼ਮਾਨਤ ਮਨਜ਼ੂਰ ਕਰਕੇ ਰਿਹਾ ਕੀਤਾ ਜਾਂਦਾ। ਤਾਂ ਅਠਾਰਾਂ ਤਰੀਕ ਯਾਨੀ ਚੌਦਾਂ ਨੂੰ ਵੋਟਾਂ, ਸਤਾਰਾਂ ਨੂੰ ਰਿਜ਼ਲਟ, ਕਿ ਅਠਾਰਾਂ ਤਰੀਕ ਨੂੰ ਗੁਰਪ੍ਰੀਤ ਸੇਖੋਂ ਨੂੰ ਫਿਰ ਪੇਸ਼ ਕਰਕੇ ਤੁਸੀਂ ਜ਼ਮਾਨਤ ਲੈ ਸਕਦੇ ਹੋ। ਕਮਾਲ ਹੈ ਨਾ, ਕਮਾਲ ਹੈ। ਤੇ ਉੱਤੋਂ ਤੁਸੀਂ ਵੇਖੋ ਕਿ ਵਕੀਲਾਂ ਨੂੰ ਜੇ ਅੰਦਰ ਨਹੀਂ ਵੜਨ ਦਿੱਤਾ ਗਿਆ ਤਾਂ ਇਹਦਾ ਮਤਲਬ ਹੈ ਕਿ ਕੋਈ ਨਾ ਕੋਈ ਸਿਆਸੀ ਇਨਫਲੂਐਂਸ ਤਾਂ ਰਿਹਾ ਹੋਵੇਗਾ ਨਾ, ਜਿਹਦਾ ਅਸੀਂ ਅਕਸਰ ਜ਼ਿਕਰ ਕਰਦੇ ਹਾਂ ਕਿ ਲੋਕਤੰਤਰ ਦੀਆਂ ਜੜ੍ਹਾਂ ਨੂੰ ਖੋਖਲਾ ਕਰ ਰਿਹਾ ਹੈ ਪੋਲੀਟੀਕਲ ਸਿਸਟਮ, ਜਿਹਦੇ ਵਿੱਚ ਪੁਲਿਸ ਅਫਸਰਸ਼ਾਹੀ, ਇਹਨਾਂ ਨੂੰ ਇੱਕ ਟੂਲ ਦੀ ਤਰ੍ਹਾਂ ਇਸਤੇਮਾਲ ਕੀਤਾ ਜਾ ਰਿਹਾ ਹੈ। ਤਾਂ ਮੇਰੇ ਖਿਆਲ ਦੇ ਨਾਲ ਇਹ ਬਹੁਤ ਵੱਡੀ ਗੱਲ ਹੈ ਤੇ ਪੰਜਾਬ ਸਰਕਾਰ ਇੱਕ ਵਾਰੀ ਫੇਰ ਮੂੰਹ ਦੀ ਖਾ ਬੈਠੀ ਆ। ਪਰ ਇਸ ਸਾਰੇ ਪ੍ਰਕਰਨ 'ਚ ਮੈਂ ਇੱਕ ਗੱਲ ਫੇਰ ਕਹਾਂਗਾ, ਹਾਲਾਂਕਿ ਕੁਝ ਲੋਕਾਂ ਨੂੰ ਲੱਗਦਾ ਹੈ ਕਿ ਅਸੀਂ ਕਿਸੇ ਖਾਸ ਧਿਰ ਨੂੰ ਕੁਝ ਪ੍ਰੋਜੈਕਟ ਕਰ ਰਹੇ ਹਾਂ ਜਾਂ ਪ੍ਰਮੋਟ ਕਰ ਰਹੇ ਹਾਂ, ਨਹੀਂ, ਪਰ ਰਿਐਲਿਟੀ ਰਿਐਲਿਟੀ ਹੁੰਦੀ ਹੈ। ਮੈਂ ਕਦੇ ਵੀ ਸੋਸ਼ਲ ਮੀਡੀਆ ਦਾ ਵਹਾਅ ਵੇਖ ਕੇ ਰਿਐਲਿਟੀ ਨਹੀਂ ਦੱਸਦਾ ਹੁੰਦਾ। ਇਹ ਰਿਐਲਿਟੀ ਤੁਹਾਨੂੰ ਮੰਨਣੀ ਪਊਗੀ ਕਿ ਠੀਕ ਆ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਇਹ ਪ੍ਰਯੋਗ, ਚਾਹੇ ਉਹ ਤਰਨਤਾਰਨ ਜ਼ਿਮਨੀ ਚੋਣ ਤੇ ਚਾਹੇ ਗੁਰਪ੍ਰੀਤ ਸੇਖੋਂ ਹੋਰਾਂ ਨੂੰ ਪ੍ਰੋਜੈਕਟ ਕਰਨ ਦਾ ਜਾਂ ਸਪੋਰਟ ਕਰਨ ਦਾ ਇਹ ਪ੍ਰਯੋਗ ਉਹਨਾਂ ਨੂੰ ਪੁੱਠਾ ਪੈਂਦਾ ਜਾਂ ਸਿੱਧਾ ਪੈਂਦਾ, ਸਮਾਂ ਦੱਸੇਗਾ। ਪਰ ਉਹਨਾਂ ਦੀ ਲੀਗਲ ਟੀਮ ਜਿਸ ਤਰ੍ਹਾਂ ਫਾਈਟ ਕਰ ਰਹੀ ਹੈ, ਲੀਗਲ ਟੀਮ ਜਿਸ ਤਰ੍ਹਾਂ ਫਾਈਟ ਕਰ ਰਹੀ ਹੈ, ਮਾਮਲਿਆਂ 'ਚ ਤੇਜ਼ੀ ਦਿਖਾ ਰਹੀ ਹੈ, ਤਤਪਰਤਾ ਦਿਖਾ ਰਹੀ ਹੈ ਔਰ ਆਪਣੀ ਕਾਨੂੰਨੀ ਜਾਣਕਾਰੀ ਦੀ ਜਿਹੜੀ ਸਕਿੱਲ ਦਾ ਮੁਜ਼ਾਹਰਾ ਕਰ ਰਹੀ ਹੈ, ਬਈ ਉਹਦੀ ਦਾਦ ਦੇਣੀ ਪਵੇਗੀ। ਕਿਸੇ ਵੀ ਬੰਦੇ ਦੇ ਵਿੱਚ ਜੋ ਵੀ ਕਾਬਲੀਅਤ ਹੁੰਦੀ ਹੈ, ਉਹਦੇ ਮੁਤਾਬਕ ਉਸ ਨੂੰ ਦਾਦ ਮਿਲਣੀ ਵੀ ਚਾਹੀਦੀ ਹੈ। ਸ਼ੁਰੂਆਤ ਦੇ ਵਿੱਚ ਗੱਲ ਕਰਾਂਗੇ ਉਸ ਮਾਮਲੇ ਦੀ ਜਿਹੜਾ ਕੱਲ੍ਹ ਬਹੁਤ ਜ਼ਿਆਦਾ ਚਰਚਿਤ ਰਿਹਾ ਤੇ ਉਸ ਤੋਂ ਵੀ ਜ਼ਿਆਦਾ ਚਰਚਾ ਹੋਈ ਉਹਦੀ ਰਾਤ ਦੇ ਹਨੇਰੇ 'ਚ। ਮਾਮਲਾ ਸੀ ਗੁਰਪ੍ਰੀਤ ਸੇਖੋਂ ਨੂੰ ਫੜਨ ਦਾ, ਗ੍ਰਿਫਤਾਰ ਕਰਨ ਦਾ। ਦੇਰ ਸ਼ਾਮ ਤੱਕ ਬਾਜੀ ਬਿਲਕੁਲ ਪਲਟ ਗਈ। ਸਰਕਾਰ ਨੇ, ਪ੍ਰਸ਼ਾਸਨ ਨੇ ਜਿਸ ਤਰ੍ਹਾਂ ਗੁਰਪ੍ਰੀਤ ਸੇਖੋਂ ਨੂੰ ਅਰੈਸਟ ਕੀਤਾ, ਫਿਰ ਉਸ ਤੋਂ ਬਾਅਦ ਹਾਈ ਕੋਰਟ 'ਚ ਜਿਸ ਤਰ੍ਹਾਂ ਸੁਣਵਾਈ ਹੋਈ, ਹੁਕਮ ਹੋਇਆ ਕਿ ਰਿਹਾ ਕਰ ਦਿੱਤਾ ਜਾਵੇ।